ਹਾਂਜੀ, ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਬਹੁਤ ਹੀ ਵਧੀਆ ਹੋਵੋਗੇ ਜੀ। ਤੇ welcome ਆ ਤੁਹਾਡਾ ਮੇਰਾ ਅੱਜ ਦੇ ਨਿਊ ਬਲੌਗ ਦੇ ਵਿੱਚ। ਇਹ ਵਾਲਾ ਜਿਹੜਾ ਬਲੌਗ ਆ, ਪਿਛਲੇ ਵਾਲੇ ਬਲੌਗ ਦਾ ਹੀ ਦੁਪਹਿਰ ਵਾਲਾ ਜਿਹੜਾ ਪਾਰਟ ਆ। ਇੱਥੇ ਮੈਂ ਹੁਨਰ ਨੂੰ ਐਪਲ ਕੱਟ ਕੇ ਦੇ ਰਹੀ ਸੀ, because ਉਹ ਐਪਲ ਬਹੁਤ ਹੀ ਖੁਸ਼ ਹੋ ਕੇ ਖਾਂਦਾ। ਬਹੁਤ ਹੀ ਮਤਲਬ ਘੱਟ ਚੀਜ਼ਾਂ ਨੇ ਜਿਹੜੀਆਂ ਉਹ ਚਾਅ ਨਾਲ ਖਾਂਦਾ ਤੇ ਜਿਹੜੀਆਂ ਉਹ ਖਾਂਦਾ, ਮੈਨੂੰ ਇੱਦਾਂ ਹੁੰਦਾ ਵੀ ਵੱਧ ਤੋਂ ਵੱਧ ਉਹਨੂੰ ਹੈ ਨਾ ਦਿੱਤਾ ਜਾਵੇ। ਵੈਸੇ ਫਰੂਟਸ ਤਾਂ ਉਹ ਆਲਮੋਸਟ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਖਾ ਲੈਂਦਾ ਗਾ, ਬਹੁਤ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਰੋਟੀ ਉਹ ਘੱਟ ਖਾਂਦਾ ਗਾ ਅਤੇ ਫਰੂਟਸ ਹੋ ਗਏ ਅਤੇ ਪੋਹਾ ਹੋ ਗਿਆ ਐਂਡ ਰਾਈਸ ਹੋ ਗਏ, ਇਹੋ ਜਿਹੀਆਂ ਚੀਜ਼ਾਂ ਉਹ ਬਹੁਤ ਵਧੀਆ ਖਾ ਲੈਂਦਾ ਅਤੇ ਦੁੱਧ ਤਾਂ ਉਹ ਬਿਲਕੁਲ ਵੀ ਨਹੀਂ ਪੀਂਦਾ ਹੈਗਾ। ਅਤੇ ਮੈਨੂੰ ਇੱਦਾਂ ਹੁੰਦਾ ਵੀ ਚਲੋ ਜੋ ਖਾਂਦਾ ਬੱਚੇ ਨੂੰ ਉਹ ਦਿੱਤਾ ਜਾਵੇ। ਅਤੇ ਨੈਕਸਟ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਸੂਟ ਜਿਹੜੇ ਕਿ ਮੇਰੇ ਮੰਮੀ ਲੈ ਕੇ ਆਏ ਨੇ ਮੇਰੇ ਲਈ summer ਦੇ ਲਈ। ਅਤੇ ਇਹ ਦੋ ਸੂਟ ਮੰਮਾ ਲੈ ਕੇ ਆਏ ਸੀਗੇ ਅਤੇ ਇਹ ਵਾਲਾ ਹੈਗਾ ਮੈਚਿੰਗ ਸੂਟ, ਪਿੰਕ ਨਾਲ ਮਤਲਬ ਸਲਵਾਰ ਬਣਾ ਲਓ ਜਾਂ ਪਲਾਜ਼ੋ ਬਣਾ ਲਓ, ਕੁਛ ਵੀ, ਐਂਡ ਮੈਂ ਡਿਸਾਈਡ ਕਰੂੰਗੀ ਵੀ ਮੈਂ ਇਹਦਾ ਕੀ ਬਣਾਉਣਾ ਆ। ਅਤੇ ਨੈਕਸਟ ਵਾਲਾ ਜਿਹੜਾ ਸੂਟ ਸੀਗਾ, ਉਹ ਵਾਲਾ ਮਤਲਬ ਆਲ ਓਵਰ ਆ, ਉਹ ਆਲ ਓਵਰ ਆ ਅਤੇ ਉਹਦਾ ਮੈਂ ਸਲਵਾਰ ਸੂਟ ਹੀ ਸਟਿਚ ਕਰਵਾਉਂਗੀ। ਅਤੇ ਇੱਥੇ ਆਲੀਆ ਤੁਸੀਂ ਦੇਖ ਸਕਦੇ ਹੋ ਕਿੱਦਾਂ ਮੇਰੇ ਪਾਸ ਬੈਠੀ ਹੈਗੀ। ਇਹਨੂੰ ਇੱਦਾਂ ਹੋ ਰਿਹਾ ਸੀ ਵੀ ਪਤਾ ਨਹੀਂ ਮੈਂ ਕੀ ਖਾਣ ਲਈ ਕੁਛ ਲੈ ਕੇ ਆਈ ਆਂਗੀ। ਅਤੇ ਇਹਨੂੰ ਸਾਰਾ ਦਿਨ ਨਾ ਬਸ ਇੱਦਾਂ ਹੀ ਰਹਿੰਦਾ ਵੀ ਕੋਈ ਕੁਛ ਖਾ ਤਾਂ ਨਹੀਂ ਰਿਹਾ। ਬਹੁਤ ਜ਼ਿਆਦਾ ਨਿਗਰਾਨੀ ਰੱਖਦੀ ਹੈ ਇਹ ਚੀਜ਼ਾਂ ਦੇ ਵਿੱਚ। ਅਤੇ ਦੱਸਿਓ ਜੀ ਤੁਹਾਨੂੰ ਮੇਰੇ ਦੋਨੋਂ ਸੂਟ ਕਿੱਦਾਂ ਦੇ ਲੱਗੇ। ਅਤੇ ਨੈਕਸਟ ਉਸ ਤੋਂ ਬਾਅਦ ਜੀ ਸ਼ਾਮ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਤਿਆਰੀ ਇੱਥੇ ਕਰ ਰਹੀ ਸੀ ਦਾਲ ਸਬਜ਼ੀ ਦੀ। ਮੈਂ ਸਾਬਤ ਮੂੰਗੀ ਦੀ ਜਿਹੜੀ ਦਾਲ ਆ ਉਹ ਧਰ ਦਿੱਤੀ ਸੀਗੀ, because ਬਹੁਤ ਡੇਜ਼ ਹੋ ਗਏ ਸੀ ਅਤੇ ਬਣਾਈ ਨਹੀਂ ਸੀਗੀ ਅਤੇ ਸੋਚਿਆ ਚਲੋ ਬਣਾ ਲੈਂਦੀ ਹਾਂ। ਅਤੇ ਇਹ ਵਾਲੀ ਦਾਲ ਵੀ ਹੁਨਰ ਬਹੁਤ ਚੰਗੀ ਤਰ੍ਹਾਂ ਖਾ ਲੈਂਦਾ ਹੈਗਾ। ਅਤੇ ਮੈਂ ਕਿਹਾ ਸੋਚਿਆ ਚਲੋ ਆਪਾਂ ਸਾਬਤ ਮੂੰਗੀ ਧਰ ਦਿੰਦੇ ਹਾਂ, ਹੌਲੀ ਹੌਲੀ ਜਿਹੜੀ ਆ ਉਹ ਰਿੱਝ ਆਊਗੀ, ਰਿੱਝ ਪੈ ਜੂਗੀ। ਮੈਂ ਕੁੱਕਰ ਬੰਦ ਨਹੀਂ ਕਰਦੀ ਹੁੰਦੀ ਹੈਗੀ, ਕੁੱਕਰ ਦੇ ਉੱਪਰ ਜਸਟ ਪਲੇਟ ਦਿੱਤੀ ਹੁੰਦੀ ਹੈਗੀ। ਉੱਦਾਂ ਅਸੀਂ ਮਤਲਬ ਕੁੱਕਰ ਨਹੀਂ ਯੂਜ਼ ਕਰਦੇ ਹੈਗੇ, ਜਸਟ ਉੱਪਰ ਪਲੇਟ ਹੀ ਹੁੰਦੀ ਹੈਗੀ, ਇਹ ਬੰਦ ਨਹੀਂ ਹੁੰਦਾ ਹੈਗਾ। ਹਲਦੀ ਐਂਡ ਨਮਕ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਅਤੇ ਤੜਕਾ ਜਿਹੜਾ ਆ ਉਹ ਆਪਾਂ ਬਾਅਦ ਵਿੱਚ ਲਗਾਵਾਂਗੇ, because ਬਿਨਾਂ ਤੜਕੇ ਵਾਲੀ ਜਿਹੜੀ ਦਾਲ ਹੈ ਉਹ ਹੁਨਰ ਦੇ ਲਈ ਕੱਢਣੀ ਹੁੰਦੀ ਹੈ। ਐਂਡ ਮੈਨੂੰ ਨਾ ਤੜਕਾ ਇਹ ਵਾਲੀਆਂ ਦਾਲਾਂ ਦੇ ਵਿੱਚ ਬਾਅਦ ਵਾਲਾ ਹੀ ਚੰਗਾ ਲੱਗਦਾ, ਪਹਿਲਾਂ ਵਾਲਾ ਮੈਨੂੰ ਤੜਕਾ ਨਹੀਂ ਚੰਗਾ ਲੱਗਦਾ ਹੈਗਾ। ਐਂਡ ਬਸ ਚਲੋ ਜੀ, ਆਪਣੀ ਦਾਲ ਹੈ ਜਿਹੜੀ ਉਹ ਬਣ ਜਾਏਗੀ ਅਤੇ ਉਸ ਤੋਂ ਬਾਅਦ ਮੈਂ ਤਿਆਰੀ ਕਰਨ ਲੱਗ ਗਈ ਸੀ ਤੜਕੇ ਦੀ। ਐਂਡ ਫਿਰ ਆਪਾਂ ਨੇ ਲਗਾ ਦਿੱਤਾ ਸੀ ਜੀ ਤੜਕਾ ਘੈਂਟ ਜਿਹਾ। ਅਤੇ ਬਸ ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ। ਬਹੁਤ ਹੀ ਛੋਟਾ ਬਲੌਗ ਆ ਜੀ, ਪੂਰਾ ਦੇਖ ਕੇ ਜਾਇਓ, ਜ਼ਿਆਦਾ ਬੋਰ ਕਰਨ ਵਾਲਾ ਬਲੌਗ ਨਹੀਂ ਬਣਾਇਆ ਮੈਨੇ। ਅਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਬਲੌਗ ਜ਼ਰੂਰ ਦੱਸਿਓ। ਓਕੇ ਜੀ, ਮਿਲਦੇ ਆਂਗੇ ਆਪਣੇ ਨੈਕਸਟ ਬਲੌਗ ਦੇ ਵਿੱਚ। ਬਾਏ।